ਆ ਗਏ, ਆ ਗਏ ਜੀ, ਆ ਗਏ।
ਸਰਦਾਰ ਜੀ ਫੂਡ, ਫਾਸਟ ਫੂਡ ਵਾਲਿਆਂ ਦੇ ਆ ਕੇ ਆਪਾਂ ਬੈਠ ਗਏ ਆ ਇਸ ਟਾਈਮ। ਤੇ ਬਠਿੰਡਿਓਂ ਆ ਕੇ ਗਿੱਲ ਸਾਹਿਬ ਕਹਿੰਦੇ ਭੁੱਖ ਲੱਗੀ ਆ, ਬਰਗਰ ਖਾਣੇ ਆ। ਤੇ ਉਧਰੋਂ ਘਰੋਂ ਫੋਨ ਆਈ ਜਾਂਦੇ ਵੀ ਛੇਤੀ ਆ ਜਾਓ, ਮਾਹੌਲ ਬਹੁਤ ਖਰਾਬ ਆ। ਇੱਧਰ ਇੱਕ ਮਾਂਟੂ ਗਿੱਲ ਆਪਣੇ ਨਾਲ, ਤੇ ਮਾਂਟੂ ਦਾ ਰਿਸ਼ਤੇਦਾਰ, ਯਾਨੀ ਕਿ ਸਾਡਾ ਸਾਰਿਆਂ ਦਾ ਸਾਲਾ।
ਹਾਂਜੀ, ਖਾਸ ਰਿਸ਼ਤੇਦਾਰ ਆ ਸਾਡਾ ਜੀ ਇਹ।
ਹਾਂ, ਇਹ ਮੁੰਡਾ ਗਿਆਨੀ ਬਰਗਰ ਬਣਾ ਰਿਹਾ। ਵਧੀਆ ਬਰਗਰ ਬਣਾਈਂ, ਨਹੀਂ ਨਾ ਤੇਰੀ ਵੀਡੀਓ ਪਾ ਦੇਣੀ ਅਸੀਂ ਵੀ ਇੱਥੋਂ ਕੋਈ ਬਰਗਰ ਨਾ ਖਾਵੇ। ਠੀਕ ਹੈ ਨਾ? ਜੇ ਵਧੀਆ ਬਰਗਰ ਬਣਾਏਗਾ ਫੇਰ ਆਪਾਂ ਲੋਕਾਂ ਨੂੰ ਕਹਿਣਾ ਵੀ ਇੱਥੋਂ ਖਾਇਆ ਕਰੋ। ਇਹ ਗਿਆਨੀ ਬਣਾ ਰਿਹਾ ਜੀ ਬਰਗਰ, ਅਸੀਂ ਬੈਠੇ ਖਾਂਦੇ ਆ। ਵੀ ਗਿੱਲ ਸਾਹਿਬ, ਕੀ ਵਿਚਾਰ ਆ ਤੇਰੇ?
ਬਹੁਤ ਵਧੀਆ, ਬਠਿੰਡੇ ਘੁੰਮ ਕੇ ਆਏ ਆ, ਬਰਗਰ ਖਾਣ ਲੱਗੇ ਆ, ਭੁੱਖ ਲੱਗੀ ਆ, ਬਸ ਟਾਈਮ ਨਾਲ ਘਰੇ ਪਹੁੰਚਦੇ ਆ।
ਘਰੋਂ ਵੀ ਫੋਨ ਆਈ ਜਾਂਦੇ ਆ।
ਬਹੁਤ ਫੋਨ ਆਈ ਜਾਂਦੇ ਨਾ।
ਵੀ ਇਹ ਭਾਈ ਟਾਈਮ ਨਾਲ ਆ ਜਾਓ, ਮਾਹੌਲ ਬਹੁਤ ਖਰਾਬ ਹੋ ਗਿਆ। ਚਲੋ।
ਫਰੀਦਕੋਟ ਹੋਇਆ ਨੁਕਸਾਨ ਵੀਰੇ।
ਇਹ ਕੋਟਕਪੂਰੇ ਅਸੀਂ ਪੁਲ ਦੇ ਥੱਲੇ ਬੈਠੇ ਹੋਏ ਆ।
ਸਾਰਾ ਸੀਲ ਹੋ ਗਿਆ, ਬੰਦ ਹੋ ਗਿਆ।
ਤੇ ਆਪਾਂ ਨੂੰ ਭਾਵੇਂ ਲੰਘਣ ਨਾ ਦੇਣ ਉੱਥੇ।
ਆਪਾਂ ਬਾਹਰੇ ਬਾਹਰ ਲੰਘ ਜਾਣਾ।
ਹੈਂ?
ਆਪਾਂ ਤਾਂ ਬਾਹਰੇ ਬਾਹਰ ਹੀ ਲੰਘ ਜਾਣਾ।
ਜੇ ਨਾ ਲੰਘਣ ਦਿੱਤਾ ਆਪਾਂ ਨੂੰ, ਇਹ ਮੁੰਡਾ ਇਹ ਕਿੱਥੋਂ ਪੱਕਿਓਂ ਆ? ਪੱਕੇ ਰਹਿਣਾ ਪਊਗਾ ਆਪਾਂ ਨੂੰ, ਖਰਚਾ ਵੱਧ ਜਾਣਾ ਨਾ।
ਕੋਟਕਪੂਰਾ ਚੱਲਦਾ, ਫਰੀਦਕੋਟ ਬੰਦ ਆ, ਸ਼ਹਿਰ ਬੰਦ ਆ।
ਹਾਂ, ਕੋਟਕਪੂਰਾ ਹੀ ਬੰਦ ਕਰਤਾ। ਤੇ ਤੂੰ ਕਾਹਤੋਂ ਖੋਲ੍ਹਾ? ਉਹ ਸਾਹਮਣੇ ਗੰਨੇ ਦਾ ਰਸ ਵੀ ਆ। ਗੰਨੇ ਦੇ ਰਸ ਵਾਲਾ ਵੀ ਆਪਣੇ ਸਾਹਮਣੇ ਆ ਬਿਲਕੁਲ। ਵਾਹਵਾ ਦਿਨ ਹੋ ਗਏ ਆਪਾਂ ਵੀਡੀਓ ਨਹੀਂ ਕਿਤੇ ਬਣਾ ਕੇ ਪਾਈ। ਤੇ ਚੱਲ ਅੱਜ ਮਾੜੀ ਮੋਟੀ ਬਣਾ ਕੇ ਤੇ ਵਲੌਗ ਆਪਾਂ ਤਿਆਰ ਕਰ ਦਿੰਨੇ ਆ। ਗੱਲ ਕੀ ਕਹਿੰਦੇ ਫਿਰ ਗੁਰਦਾਸਪੁਰ ਵਾਲੇ? ਮਾਹੌਲ ਠੀਕ ਆ ਜੇ? ਐਵੇਂ ਲੋਕ ਅਫਵਾਹਾਂ ਉਡਾਉਂਦੇ ਆ। ਸਾਰੀਆਂ ਸਾਨੂੰ ਤਾਂ ਅਫਵਾਹਾਂ ਹੀ ਲੱਗਦੀਆਂ। ਅੱਜ ਯਾਰ ਆਪਾਂ ਨੂੰ ਸੈਲਫੀ ਸਟਿੱਕ ਨਹੀਂ ਮਿਲੀ ਹੈ ਨਾ। ਚਲੋ ਠੀਕ ਆ ਜੀ, ਅੱਜ ਦਾ ਵਲੌਗ ਆਪਣਾ ਐਡਾ ਕੀ ਛੋਟਾ ਜਿਹਾ ਵਲੌਗ ਬਣਾਇਆ ਅੱਜ ਆਪਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ।
ਆ ਗਏ, ਆ ਗਏ ਜੀ, ਆ ਗਏ।
ਸਰਦਾਰ ਜੀ ਫੂਡ, ਫਾਸਟ ਫੂਡ ਵਾਲਿਆਂ ਦੇ ਆ ਕੇ ਆਪਾਂ ਬੈਠ ਗਏ ਆ ਇਸ ਟਾਈਮ। ਤੇ ਬਠਿੰਡਿਓਂ ਆ ਕੇ ਗਿੱਲ ਸਾਹਿਬ ਕਹਿੰਦੇ ਭੁੱਖ ਲੱਗੀ ਆ, ਬਰਗਰ ਖਾਣੇ ਆ। ਤੇ ਉਧਰੋਂ ਘਰੋਂ ਫੋਨ ਆਈ ਜਾਂਦੇ ਵੀ ਛੇਤੀ ਆ ਜਾਓ, ਮਾਹੌਲ ਬਹੁਤ ਖਰਾਬ ਆ। ਇੱਧਰ ਇੱਕ ਮਾਂਟੂ ਗਿੱਲ ਆਪਣੇ ਨਾਲ, ਤੇ ਮਾਂਟੂ ਦਾ ਰਿਸ਼ਤੇਦਾਰ।